ਬਜਟ ਇਜਲਾਸ ਦੇ ਵਿੱਚ ਬਜਟ ਤੱਕ ਕਿਸੇ ਦਾ ਕੋਈ ਰੌਲਾ ਨਹੀਂ। ਸਾਰਾ ਪੰਥ ਤਰਾਅ ਤਰਾਅ ਕਰ ਰਿਹਾ ਵੀ ਜਥੇਦਾਰ ਸਾਹਿਬਾਨਾਂ ਨੂੰ ਜਿਵੇਂ ਥੋਕ ਦੇ ਭਾਅ ਦੇ ਵਿੱਚ ਲਾਇਆ ਜਾਂਦਾ ਤੇ ਥੋਕ ਦੇ ਭਾਅ ਦੇ ਵਿੱਚ ਲਾਇਆ ਜਾਂਦਾ। ਪਰੰਤੂ ਪ੍ਰਧਾਨ ਸਾਹਿਬ ਨੇ ਇੱਕ ਅੱਜ ਮਤਾ ਲਿਆਂਦਾ। ਮਤਾ ਇਹ ਲਿਆਂਦਾ ਵੀ ਸਿੰਘ ਸਾਹਿਬਾਨਾਂ ਦੇ ਲਾਉਣ ਤੇ ਲਾਹੁਣ ਦੀ ਅਸੀਂ ਵਿਧੀ ਵਿਧਾਨ ਬਣਾਵਾਂਗੇ। ਸਾਡਾ ਸਵਾਲ ਇਹ ਹੈ ਵੀ ਜਿਹੜੇ ਵਿਧੀ ਵਿਧਾਨ ਤੋੜ ਕੇ ਤੁਸੀਂ ਅੱਧੀ ਅੱਧੀ ਰਾਤ ਨੂੰ ਪੱਗਾਂ ਬੰਨ੍ਹਾ ਕੇ ਜਥੇਦਾਰ ਬਣਾਏ ਆ, ਜੇ ਜਥੇਦਾਰਾਂ 'ਚ ਤੇ ਤੁਹਾਡੇ 'ਚ ਹਿੰਮਤ ਹੈ, ਉਹਨਾਂ ਨੂੰ ਕਹੋ ਲੋਕਾਂ ਜਾ ਕੇ ਇਜਲਾਸ 'ਚ ਬੈਠਣ। ਉਹ ਇਜਲਾਸ 'ਚ ਕਿਉਂ ਨਹੀਂ ਬੈਠ ਸਕੇ? ਸ੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਇਜਲਾਸ 'ਚੋਂ ਗੈਰ ਹਾਜ਼ਰ, ਬਾਕੀ ਤਖਤਾਂ ਦੇ ਜਥੇਦਾਰ ਗੈਰ ਹਾਜ਼ਰ, ਤੇ ਤੁਹਾਡੇ ਕੋਲ ਤੁਹਾਡੇ ਬਣਾਏ ਜਥੇਦਾਰ ਜਿਹੜੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਰੋਲ ਕੇ, ਪੰਥਕ ਮਰਯਾਦਾਵਾਂ ਦਾ ਘਾਣ ਕਰਕੇ, ਇੱਕ ਬੰਦੇ ਨੂੰ ਖੁਸ਼ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਦਾ ਅਪਮਾਨ ਕਰਕੇ ਜਿਹੜੇ ਜਥੇਦਾਰ ਲਾਏ ਆ, ਜੇ ਹਿੰਮਤ ਹੈ ਤਾਂ ਉਹਨਾਂ ਨੂੰ ਕਹੋ ਲੋਕਾਂ ਵਿੱਚ ਦੀ ਲੰਘ ਕੇ ਆਉਣ, ਆ ਕੇ ਬੈਠਣ ਇਜਲਾਸ 'ਚ। ਮੰਨਦੇ ਉਹ ਵੀ ਨੇ, ਪਰੰਤੂ ਇੱਕ ਪਰਿਵਾਰ ਦੀ ਖੁਸ਼ਨੂਦੀ ਲੈਣ ਦੇ ਲਈ, ਇੱਕ ਪਰਿਵਾਰ ਨੂੰ ਖੁਸ਼ ਕਰਨ ਦੇ ਲਈ ਨਾ ਸ਼੍ਰੋਮਣੀ ਕਮੇਟੀ ਛੱਡੀ, ਨਾ ਅਕਾਲ ਤਖਤ ਸਾਹਿਬ ਛੱਡਿਆ, ਨਾ ਜਥੇਦਾਰਾਂ ਦਾ ਵਕਾਰ ਛੱਡਿਆ। ਔਰ ਮੈਂ ਸਤਿਗੁਰੂ ਸਾਹਿਬ ਤੋਂ ਡਰ ਕੇ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਲੋਕ ਉਸ ਪਰਿਵਾਰ ਨੂੰ ਜਾਂ ਅਕਾਲੀ ਦਲ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕਿਰਪਾ ਕਰੇਗਾ, ਇਹਨਾਂ ਕੋਲ ਸ਼੍ਰੋਮਣੀ ਕਮੇਟੀ ਵੀ ਨਹੀਂ ਰਹੇਗੀ। ਬਜਟ ਇਜਲਾਸ ਦੇ ਵਿੱਚ ਬਜਟ ਤੱਕ ਕਿਸੇ ਦਾ ਕੋਈ ਰੌਲਾ ਨਹੀਂ। ਸਾਰਾ ਪੰਥ ਤਰਾਅ ਤਰਾਅ ਕਰ ਰਿਹਾ ਵੀ ਜਥੇਦਾਰ ਸਾਹਿਬਾਨਾਂ ਨੂੰ ਜਿਵੇਂ ਥੋਕ ਦੇ ਭਾਅ ਦੇ ਵਿੱਚ ਲਾਇਆ ਜਾਂਦਾ ਤੇ ਥੋਕ ਦੇ ਭਾਅ ਦੇ ਵਿੱਚ ਲਾਇਆ ਜਾਂਦਾ। ਪਰੰਤੂ ਪ੍ਰਧਾਨ ਸਾਹਿਬ ਨੇ ਇੱਕ ਅੱਜ ਮਤਾ ਲਿਆਂਦਾ। ਮਤਾ ਇਹ ਲਿਆਂਦਾ ਵੀ ਸਿੰਘ ਸਾਹਿਬਾਨਾਂ ਦੇ ਲਾਉਣ ਤੇ ਲਾਹੁਣ ਦੀ ਅਸੀਂ ਵਿਧੀ ਵਿਧਾਨ ਬਣਾਵਾਂਗੇ। ਸਾਡਾ ਸਵਾਲ ਇਹ ਹੈ ਵੀ ਜਿਹੜੇ ਵਿਧੀ ਵਿਧਾਨ ਤੋੜ ਕੇ ਤੁਸੀਂ ਅੱਧੀ ਅੱਧੀ ਰਾਤ ਨੂੰ ਪੱਗਾਂ ਬੰਨ੍ਹਾ ਕੇ ਜਥੇਦਾਰ ਬਣਾਏ ਆ, ਜੇ ਜਥੇਦਾਰਾਂ 'ਚ ਤੇ ਤੁਹਾਡੇ 'ਚ ਹਿੰਮਤ ਹੈ, ਉਹਨਾਂ ਨੂੰ ਕਹੋ ਲੋਕਾਂ ਜਾ ਕੇ ਇਜਲਾਸ 'ਚ ਬੈਠਣ। ਉਹ ਇਜਲਾਸ 'ਚ ਕਿਉਂ ਨਹੀਂ ਬੈਠ ਸਕੇ? ਸ੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਇਜਲਾਸ 'ਚੋਂ ਗੈਰ ਹਾਜ਼ਰ, ਬਾਕੀ ਤਖਤਾਂ ਦੇ ਜਥੇਦਾਰ ਗੈਰ ਹਾਜ਼ਰ, ਤੇ ਤੁਹਾਡੇ ਕੋਲ ਤੁਹਾਡੇ ਬਣਾਏ ਜਥੇਦਾਰ ਜਿਹੜੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਰੋਲ ਕੇ, ਪੰਥਕ ਮਰਯਾਦਾਵਾਂ ਦਾ ਘਾਣ ਕਰਕੇ, ਇੱਕ ਬੰਦੇ ਨੂੰ ਖੁਸ਼ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਦਾ ਅਪਮਾਨ ਕਰਕੇ ਜਿਹੜੇ ਜਥੇਦਾਰ ਲਾਏ ਆ, ਜੇ ਹਿੰਮਤ ਹੈ ਤਾਂ ਉਹਨਾਂ ਨੂੰ ਕਹੋ ਲੋਕਾਂ ਵਿੱਚ ਦੀ ਲੰਘ ਕੇ ਆਉਣ, ਆ ਕੇ ਬੈਠਣ ਇਜਲਾਸ 'ਚ। ਮੰਨਦੇ ਉਹ ਵੀ ਨੇ, ਪਰੰਤੂ ਇੱਕ ਪਰਿਵਾਰ ਦੀ ਖੁਸ਼ਨੂਦੀ ਲੈਣ ਦੇ ਲਈ, ਇੱਕ ਪਰਿਵਾਰ ਨੂੰ ਖੁਸ਼ ਕਰਨ ਦੇ ਲਈ ਨਾ ਸ਼੍ਰੋਮਣੀ ਕਮੇਟੀ ਛੱਡੀ, ਨਾ ਅਕਾਲ ਤਖਤ ਸਾਹਿਬ ਛੱਡਿਆ, ਨਾ ਜਥੇਦਾਰਾਂ ਦਾ ਵਕਾਰ ਛੱਡਿਆ। ਔਰ ਮੈਂ ਸਤਿਗੁਰੂ ਸਾਹਿਬ ਤੋਂ ਡਰ ਕੇ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਲੋਕ ਉਸ ਪਰਿਵਾਰ ਨੂੰ ਜਾਂ ਅਕਾਲੀ ਦਲ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕਿਰਪਾ ਕਰੇਗਾ, ਇਹਨਾਂ ਕੋਲ ਸ਼੍ਰੋਮਣੀ ਕਮੇਟੀ ਵੀ ਨਹੀਂ ਰਹੇਗੀ। ਬਜਟ ਇਜਲਾਸ ਦੇ ਵਿੱਚ ਬਜਟ ਤੱਕ ਕਿਸੇ ਦਾ ਕੋਈ ਰੌਲਾ ਨਹੀਂ। ਸਾਰਾ ਪੰਥ ਤਰਾਅ ਤਰਾਅ ਕਰ ਰਿਹਾ ਵੀ ਜਥੇਦਾਰ ਸਾਹਿਬਾਨਾਂ ਨੂੰ ਜਿਵੇਂ ਥੋਕ ਦੇ ਭਾਅ ਦੇ ਵਿੱਚ ਲਾਇਆ ਜਾਂਦਾ ਤੇ ਥੋਕ ਦੇ ਭਾਅ ਦੇ ਵਿੱਚ ਲਾਇਆ ਜਾਂਦਾ। ਪਰੰਤੂ ਪ੍ਰਧਾਨ ਸਾਹਿਬ ਨੇ ਇੱਕ ਅੱਜ ਮਤਾ ਲਿਆਂਦਾ। ਮਤਾ ਇਹ ਲਿਆਂਦਾ ਵੀ ਸਿੰਘ ਸਾਹਿਬਾਨਾਂ ਦੇ ਲਾਉਣ ਤੇ ਲਾਹੁਣ ਦੀ ਅਸੀਂ ਵਿਧੀ ਵਿਧਾਨ ਬਣਾਵਾਂਗੇ। ਸਾਡਾ ਸਵਾਲ ਇਹ ਹੈ ਵੀ ਜਿਹੜੇ ਵਿਧੀ ਵਿਧਾਨ ਤੋੜ ਕੇ ਤੁਸੀਂ ਅੱਧੀ ਅੱਧੀ ਰਾਤ ਨੂੰ ਪੱਗਾਂ ਬੰਨ੍ਹਾ ਕੇ ਜਥੇਦਾਰ ਬਣਾਏ ਆ, ਜੇ ਜਥੇਦਾਰਾਂ 'ਚ ਤੇ ਤੁਹਾਡੇ 'ਚ ਹਿੰਮਤ ਹੈ, ਉਹਨਾਂ ਨੂੰ ਕਹੋ ਲੋਕਾਂ ਜਾ ਕੇ ਇਜਲਾਸ 'ਚ ਬੈਠਣ। ਉਹ ਇਜਲਾਸ 'ਚ ਕਿਉਂ ਨਹੀਂ ਬੈਠ ਸਕੇ?
ਸ੍ਰੀ ਹਰਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਅਜਲਾਸ ਚੋਂ ਗੈਰ ਹਾਜ਼ਰ, ਬਾਕੀ ਤਖਤਾਂ ਦੇ ਜਥੇਦਾਰ ਗੈਰ ਹਾਜ਼ਰ, ਤੇ ਤੁਹਾਡੇ ਕੋਲ ਤੁਹਾਡੇ ਬਣਾਏ ਜਥੇਦਾਰ ਜਿਹੜੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਰੋਲ ਕੇ, ਪੰਥਕ ਮਰਜ਼ਾਦਾਵਾਂ ਦਾ ਘਾਣ ਕਰਕੇ, ਇੱਕ ਬੰਦੇ ਨੂੰ ਖੁਸ਼ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਦਾ ਅਪਮਾਨ ਕਰਕੇ ਜਿਹੜੇ ਜਥੇਦਾਰ ਲਾਏ ਆ, ਜੇ ਹਿੰਮਤ ਹੈ ਤਾਂ ਉਹਨਾਂ ਨੂੰ ਕਹੋ ਲੋਕਾਂ ਵਿੱਚ ਦੀ ਲੰਘ ਕੇ ਆਉਣ, ਆ ਕੇ ਬੈਠਣ ਇਜਲਾਸ 'ਚ। ਮੰਨਦੇ ਉਹ ਵੀ ਨੇ, ਪਰੰਤੂ ਇੱਕ ਪਰਿਵਾਰ ਦੀ ਖੁਸ਼ਨੂਦੀ ਲੈਣ ਦੇ ਲਈ, ਇੱਕ ਪਰਿਵਾਰ ਨੂੰ ਖੁਸ਼ ਕਰਨ ਦੇ ਲਈ ਨਾ ਸ਼੍ਰੋਮਣੀ ਕਮੇਟੀ ਛੱਡੀ, ਨਾ ਅਕਾਲ ਤਖਤ ਸਾਹਿਬ ਛੱਡਿਆ, ਨਾ ਜਥੇਦਾਰਾਂ ਦਾ ਵਕਾਰ ਛੱਡਿਆ। ਔਰ ਮੈਂ ਸਤਿਗੁਰੂ ਸਾਹਿਬ ਤੋਂ ਡਰ ਕੇ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਲੋਕ ਉਸ ਪਰਿਵਾਰ ਨੂੰ ਜਾਂ ਅਕਾਲੀ ਦਲ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕਿਰਪਾ ਕਰੇਗਾ, ਇਹਨਾਂ ਕੋਲ ਸ਼੍ਰੋਮਣੀ ਕਮੇਟੀ ਵੀ ਨਹੀਂ ਰਹੇਗੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।